ਕੁੱਛ ਸ਼ਰੀਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ ਗੁੰਡਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ ਇਹਦੇ ਬਾਅਦੂਦ ਤੇਜ਼ ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ ਇਹ ਤੁਹਾਨੂੰ ਲੋਕੀ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਣ ਤਾਂ ਕਿ ਗੁੰਡਾਂ ਅੰਸਰਾਂ ਤੋਂ ਥੋੜੀ ਜਿਹੀ ਨਿਕਲ ਪਈ ਜਾਵੇ ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ ਮੈਂ ਤਾਂ ਰੋਟੀ ਲੈਣ ਗਿਆ ਸੀ ਦੁਬਾਰੇ ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ ਤੇ ਬੱਚਿਆਂ ਨੇ ਦੱਸਿਆ ਮੈਨੂੰ ਤਿੰਨ ਬੰਦੇ ਐਕਟਵਾ ਉਹਨਾਂ ਨੇ ਉਹ ਅੱਗੇ ਲਾਈ ਹੋ ਸੀਗੀ ਤਿੰਨ ਬੰਦੇ ਐਕਟਵਾ ਤੇ ਆਏ ਆ ਤੇ ਆਪਣਾ ਮੂੰਹ ਟਕੇ ਹੋਏ ਸੀਗੇ ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਦਿਮਾਗ ਥੱਲੇ ਕਰ ਲਓ ਉਹਨਾਂ ਨੇ ਕੀਤਾ ਨਹੀਂ ਦੂਜੀ ਵਾਰੀ ਫੇਰ ਕਰ ਮਾਲ ਥੱਲੇ ਕਰ ਲਓ ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ ਤੇ ਬੇਟੇ ਨੇ ਮੰਮੀ ਨੂੰ ਕਿਹਾ ਕਹਿੰਦਾ ਮੰਮੀ ਕੰਮ ਰਾਹ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜਾ ਬੰਦ ਕਰ ਲਓ ਉਹ ਦਰਵਾਜਾ ਉਹਨੇ ਬੰਦ ਕੀਤਾ ਤੇ ਫਿਰ ਉਹਨਾਂ ਨੇ ਇੱਕਦਮ ਦਸਤਰਾ ਕੱਢ ਲਿਆ ਤੇਜ਼ ਕਰ ਤਿਆਰ ਸੀ ਹਾਂ ਤੇਜ਼ ਕਰ ਤਿਆਰ ਸੀ ਦੋ ਬੰਦਿਆਂ ਦੇ ਗੱਡੇ ਇੱਕ ਕੋਲ ਛੋਟਾ ਸੀ ਇੱਕ ਕੋਲ ਵੱਡਾ ਸੀ ਤੇ ਫਿਰ ਉਹਨਾਂ ਨੇ ਆਪਣਾ फडਕਾਇਆ ਵਾ ਇਹ ਆ ਬੱਬੂ ਗਾ ਵੀ ਵੀ ਖੋਲੋ ਖੋਲ ਦਰ ਤਾਂ ਮੈਂ ਤੋੜ ਦਾਂਗੇ ਫਿਰ ਉਹ ਬਾਹਰ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ ਤੇ ਉਹ ਬਾਰ ਉਹ ਆਇਓ ਦੇਖਿਆ ਉਹਨੇ ਜੀ ਇਧਰ ਰੋਲਾ ਪੈ ਰਿਹਾ ਤੇ ਬੇਟੇ ਨੇ ਕਿਹਾ ਵੀ ਉਧਰ ਦੂਸਰੇ ਦਫਤਰ ਆ ਸਾਡੇ ਟਿਕਟਾਂ ਦਾ ਦਫਤਰ ਆ ਜੀ ਉਹ ਉਹਨਾਂ ਨੇ ਮੁੰਡੇ ਨੂੰ ਬੁਲਾ ਕੇ ਲਿਆ ਇਧਰ ਤੇ ਉਹ ਫਿਰ ਬਾਹਰ ਭੱਜੇ ਨਾ ਉਹਨੂੰ ਫੜਨ ਵਾਸਤੇ ਤਿੰਨੇ ਬਾਹਰੋਂ ਨਿਕਲ ਕੇ ਬਚ ਗਿਆ ਬਾਹਰ ਨਿਕਲ ਗਿਆ ਹਾਂ ਸੜਕ ਤੇ ਆ ਟੋੜ ਦੇ ਗਏ ਤੇ ਲੁੱਟ ਦੀ ਫਰਾਗ ਨੂੰ ਅੰਜਾਮ ਦੇਣ ਆਏ ਸੀ ਕੁਝ ਲੈ ਕੇ ਵੀ ਗਏ ਨੇ ਲੈ ਕੇ ਨਹੀਂ ਗਏ ਮਤਲਬ ਲੁੱਟਣ ਵਾਸਤੇ ਆਏ ਸੀ ਕਿਉਂਕਿ ਉਹ ਬੰਦ ਕਰ ਲਿਆ ਤਾਂ ਉਹ ਕਰਕੇ ਫਿਰ ਕਿਆ ਜੀ ਬਚ ਗਿਆ ਤੇ ਉਹ ਵੀ ਜਾਨ ਮਾ ਜਾਨ ਵੀ ਬਚ ਪੁਲਿਸ ਕੰਪਲੇਂਟ ਕੀਤੀ ਹੈ ਹਾਂਜੀ ਅਸੀਂ ਰਿਪੋਰਟ ਕਰ ਇੱਕਦੋ ਦਾ ਮਾਮਲਾ ਇਹ ਕੱਲ 60 60 ਦਿਨ 335 ਦੀ ਗੱਲ ਹੈ ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ ਤਾਂ ਕਾਫੀ ਭੀੜ-ਪਾੜਾ ਵਾਲਾ ਏਰੀਆ ਹੈ ਤੇ ਬਾਫਰੂਦ ਵੀ ਜਿਹੜੇ ਬੜੀ ਹਿੰਮਤ ਲਾ ਕੇ ਲੁੱਕ ਕਰ ਮੈਂ ਹਾਂਜੀ ਹਾਂਜੀ ਬਿਲਕੁਲ ਪਰ ਸ਼ਰੀਆਮ ਆਇਆ ਤਾਂ ਖੁੱਬ ਸ਼ਰੀਆਮ ਗੁੰਡਾਗਰਦੀ ਹੋ ਚੁੱਕੀ ਹੋਈ ਹੈ ਇੱਥੇ ਗੁੰਡਿਆਂ ਦੇ ਇੰਨੇ ਹੌਸਲੇ ਬੁਲੰਦ ਹੋ ਚੁੱਕੇ ਆ ਕਿ ਦੇਖੋ ਤੁਸੀਂ ਟ੍ਰੈਫਿਕ ਦੇਖੋ ਕਿੰਨਾ ਜ਼ਬਰਦਸਤ ਹੈ ਇਹਦੇ ਬਾਫਰੂਦ ਤੇਜ਼ ਧਾਰ ਹਥਿਆਰ ਲੈ ਕੇ ਕਿਸੇ ਆਫਿਸ ਦੇ ਵਿੱਚ ਵੜ ਜਾਣਾ ਇਹ ਤਾਂ ਮਤਲਬ ਕੀ ਲੋਕ ਆਪਣੇ ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਹੈਗੇ ਤੇ ਇੱਥੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਥੋੜਾ ਜਿਹਾ ਇੱਕ ਪੁਲਿਸ ਦਾ ਜਿਹੜਾ ਨਾਕਾ ਜ਼ਰੂਰ ਲਗਾਣ ਤਾਂ ਕਿ ਗੁੰਡਾ ਅੰਸਰਾਂ ਤੋਂ ਥੋੜੀ ਜਿਹੀ ਨਿਕਲ ਪਈ ਜਾਵੇ ਬਾਕੀ ਇਹ ਜਿਹੜੇ ਦੋਸ਼ੀ ਹੈਗੇ ਆ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਮੈਂ ਤਾਂ ਰੋਟੀ ਲੈਣ ਗਿਆ ਸੀ ਦੁਬਾਰੇ ਆਪਣੀ ਖਾਣ ਗਿਆ ਸੀ ਤੇ ਬੱਚਿਆਂ ਦੀ ਲੈਣ ਗਿਆ ਸੀ ਤੇ ਬੱਚਿਆਂ ਨੇ ਦੱਸਿਆ ਮੈਨੂੰ ਤਿੰਨ ਬੰਦੇ ਐਕਟਵਾ ਉਹਨਾਂ ਨੇ ਉਹ ਅੱਗੇ ਲਾਈ ਹੋਈ ਸੀ ਤਿੰਨ ਬੰਦੇ ਐਕਟਵਾ ਦੇ ਆਏ ਆ ਤੇ ਆਪਣਾ ਮੂੰਹ ਟਗੇ ਹੋਏ ਸੀਗੇ ਅੰਦਰ ਖੜੇ ਆ ਤੇ ਉਹਨਾਂ ਨੂੰ ਕਿਹਾ ਵੀ ਮੂੰਹ ਆਪਣਾ ਦਿਮਾਗ ਥੱਲੇ ਕਰ ਲੋ ਉਹਨਾਂ ਨੇ ਕੀਤਾ ਨਹੀਂ ਦੂਜੀ ਵਾਰੀ ਫੇਰ ਕਰ ਮਾਰ ਥੱਲੇ ਕਰ ਲੋ ਜਦੋਂ ਉਹਨਾਂ ਨੇ ਫੇਰ ਨਹੀਂ ਕੀਤਾ ਨਾ ਤੇ ਬੇਟੇ ਨੇ ਮੰਮੀ ਨੂੰ ਕਿਹਾ ਕਹਿੰਦਾ ਮੰਮੀ ਕੰਮ ਰਾਹ ਲੱਗਦਾ ਵਾ ਵੀ ਤੁਸੀਂ ਆਪਣਾ ਦਰਵਾਜਾ ਬੰਦ ਕਰ ਲੋ ਉਹ ਦਰਵਾਜਾ ਉਹਨਾਂ ਨੇ ਬੰਦ ਕੀਤਾ ਤੇ ਫੇਰ ਉਹਨਾਂ ਨੇ ਇੱਕਦਮ ਦਸ ਦਸਰਾ ਕੱਢ ਲਿਆ ਤੇਜ਼ ਤਰ੍ਹਾਂ ਤੇ ਆ ਸੀ ਹਾਂ ਤੇਜ਼ ਤਰ੍ਹਾਂ ਤੇ ਆ ਸੀ ਦੋ ਬੰਦੇ ਦੇ ਗੱਡੇ ਇੱਕ ਕੋਲ ਛੋਟਾ ਸੀ ਇੱਕ ਕੋਲ ਵੱਡਾ ਸੀ ਤੇ ਫੇਰ ਉਹਨਾਂ ਨੇ ਆਪਣਾ ਫੜਕਾਇਆ ਤੇ ਆ ਬਾਬੂ ਗਰ ਵੀ ਖੋਲੋ ਖੋਲ ਦੇ ਤਾਂ ਮੈਂ ਤੋੜ ਦਾਂਗੇ ਫਿਰ ਉਹ ਬਾਹਰ ਸਾਡੇ ਜਿਹੜੀ ਕੁੜੀ ਚਾਹ ਬਣਾਉਂਦੀ ਹੈ ਨਾ ਤੇ ਉਹ ਬਾਹਰ ਆਈ ਉਹ ਦੇਖਿਆ ਉਹਨੇ ਵੀ ਇਧਰ ਰੋਲਾ ਪੈ ਰਿਹਾ ਤੇ ਬੇਟੇ ਨੇ ਕਿਹਾ ਵੀ ਉਧਰ ਦੂਸਰੇ ਦਫਤਰ ਸਾਡੇ ਟਿਕਟਾਂ ਦਾ ਦਫਤਰ ਆ ਵੀ ਉਹਨਾਂ ਨੇ ਮੁੰਡੇ ਰ ਬਲਕ ਲਿਆ ਉਧਰ ਤੇ ਉਹ ਫਿਰ ਬਾਹਰ ਭੱਜੀ ਨਾ ਉਹਨੂੰ ਫੜਨ ਵਾਸਤੇ ਤਿੰਨੇ ਵਾਰ ਬੰਦ ਨਿਕਲ ਕੇ ਬਚ ਗਏ ਵਾਰ ਨਿਕਲ ਗਏ ਹਾਂ ਸੜਕ ਤੇ ਆਂ ਤੋੜ ਦੇ ਗਏ ਤੇ ਲੁੱਟ ਦੀ ਫਰਾਗ ਨੂੰ ਅੰਜਾਮ ਦੇਣਾ ਸੀ ਕੁਝ ਲੈ ਕੇ ਵੀ ਗਏ ਨੇ ਲੈ ਕੇ ਨਹੀਂ ਗਏ ਮਤਲਬ ਲੁੱਟਣ ਵਾਸਤੇ ਆਏ ਸੀ ਕਿਉਂਕਿ ਉਹ ਬੰਦ ਕਰ ਲਿਆ ਤਾਂ ਤੋੜ ਕਰਕੇ ਫਿਰ ਕਿਆਜੀ ਬਚ ਗਿਆ ਤੇ ਉਹ ਵੀ ਜਾਨ ਮਾਨ ਜਾਨ ਵੀ ਬਚ ਪੁਲਿਸ ਕੰਪਲੇਂਟ ਕੀਤੀ ਹੈ ਹਾਂਜੀ ਅਜੇ ਰੱਖੀ ਕਰ ਇੱਕ ਹਦੋਂ ਦਾ ਮਾਮਲਾ ਹੈ ਕੱਲ 60 ਦਿਨ 60 ਦਿਨ 35 ਦੀ ਗੱਲ ਹੈ ਕਿੱਦਾਂ ਦੇਖਦੇ ਹੋ ਕਿ ਜੇ ਸਮਰਾਲਾ ਚੌਂਕ ਦੀ ਗੱਲ ਕਰੀਏ ਕਾਫੀ ਭੀੜ-ਪਾੜਾ ਵਾਲਾ ਏਰੀਆ ਹੈ ਤੇ ਬਾਪੂ ਵੀ ਜਿਹੜੇ ਬੜੀ ਹਿੰਮਤ ਕਰਕੇ ਲੁੱਟ ਕਰਨ ਆਏ ਸੀ ਹਾਂਜੀ ਹਾਂਜੀ ਬਿਲਕੁਲ ਪਰ ਸ਼ਰੀਆਮ ਆ